ਲਓ ਜੀ, ਸਾਰਿਆਂ ਦਾ ਸਵਾਗਤ ਹੈ ਵੀਡੀਓ ਵਿੱਚ। ਇਹ ਤੁਸੀਂ ਵੇਖਣ ਡਏ ਜੇ Sarai Amanat khan ਮਾਝੇ ਵਾਲੇ ਲਿਖਿਆ ਵਾ। ਇੱਥੇ ਇੱਕ ਬਿਲਡਿੰਗ ਆ ਪੁਰਾਤਨ, ਜੇ ਕੋਈ ਇਤਿਹਾਸ ਲੱਭਾ ਤੇ ਜੇ ਜਾਂ ਕਿਸੇ ਨੇ ਸਾਨੂੰ ਦੱਸ ਪਾਈ ਤੁਹਾਨੂੰ ਵੀ ਵਿੱਚ ਸੁਣਾਵਾਂਗੇ। ਆਓ ਪਹਿਲਾਂ ਬਿਲਡਿੰਗ ਵਿਖਾ ਲਈਏ, ਪੁਰਾਣੀ ਬਿਲਡਿੰਗ ਹੈ ਸਰਾਂ ਦਾ ਮਾਈ Sarai Amanat khan, ਮੇਰਾ ਪਿੰਡ ਮੇਰੀ ਸ਼ਾਨ। ਬਣੀ ਆ ਇੱਕ ਗਲੀ ਆ ਉੱਦਾਂ ਜਾਣ ਦੀ ਪਿੰਡ ਦੀ, ਪਰ ਬਹੁਤ ਹੀ ਜ਼ਿਆਦਾ ਏਰੀਆ ਵਾ। ਇਹ ਤੋਂ ਅੱਗੇ ਵੀ ਜਿਹੜੀਆਂ ਬਿਲਡਿੰਗ ਸ਼ੋਅ ਹੁੰਦੀ ਆ, ਦੇਖੋ ਕਿੰਨੀ ਸੋਹਣੀ ਨਿਕਾਸਨੀ ਆ। ਬਹੁਤ ਸਾਰਾ ਇਤਿਹਾਸ ਹੈ ਜਿਹੜਾ ਸਾਡੇ ਪੰਜਾਬ ਵਿੱਚ, ਇਹਨੇ ਵਾਹਵਾ ਏਰੀਆ ਕਵਰ ਕੀਤਾ ਵਾ। ਹੁਣ ਬਾਹਰ ਜੀ ਉੱਥੇ ਵੇਖੀ ਤੇ ਕੁਝ ਏਸੀ ਵੀ ਲੱਗੇ ਆ ਉੱਧਰ। ਇਹਦਾ ਮਤਲਬ ਇਹਦੇ ਵਿੱਚ ਹੁਣ ਵੀ ਕੋਈ ਵਸੋਂ ਆ ਜਾਂ ਕੋਈ ਬਿਲਡਿੰਗਾਂ ਠਾਣਾ ਜਾਂ ਕੋਈ ਨਾ ਕੁਝ ਬਣਿਆ ਹੋ ਸਕਦਾ, ਇਹ ਸਾਡਾ ਆਈਡੀਆ ਵਾ। ਆਹ ਤੁਹਾਨੂੰ ਹੁਣ ਥੋੜ੍ਹੀ ਡਿਟੇਲ ਨਾਲ ਵਿਖਾਉਂਦੇ ਆ ਅਸੀਂ ਆਪਣੇ ਮੋਟਰਸਾਈਕਲ। ਵੇਖੋ, ਇੱਥੇ ਸਕੂਟਰ ਲੱਗ ਗਿਆ ਵਾ, ਇੱਥੇ ਆਪਣਾ ਲੱਗ ਰਿਹਾ ਵਾ ਜਾਵਾ। ਤੇ ਆਜੋ ਜੀ, ਇੱਧਰ ਬੋਰਡ ਆ, ਪਹਿਲਾਂ ਬੋਰਡ ਦੀ ਸਾਂਝ ਪਾ ਲਈਏ, ਪਤਾ ਲੱਗੇ ਵੀ ਇਹ ਕੀ ਇਹਦਾ ਸਿਸਟਮ ਆ। ਇਹ ਲਿਖਿਆ ਵਾ ਜੀ, ਅਕਬਰ ਅਤੇ ਜਹਾਂਗੀਰ ਦੇ ਸਮੇਂ ਦੀ ਪੁਰਾਤਨ ਸਰਾਂ ਦੇ ਪ੍ਰਵੇਸ਼ ਦਵਾਰ ਅਮਾਨਤ ਖਾਂ। ਇਹ ਸਰਾਂ ਇਸੇ ਹੀ ਨਾਂ ਦੇ ਪਿੰਡ Sarai Amanat khan ਵਿੱਚ ਅੰਮ੍ਰਿਤਸਰ ਤੋਂ 29 ਕਿਲੋਮੀਟਰ ਦੂਰ ਦੱਖਣ ਪੂਰਬ ਵਿੱਚ ਤਰਨਤਾਰਨ ਰਨ ਅਟਾਰੀ ਮਾਰਗ 'ਤੇ ਸਥਿਤ ਹੈ। ਇਸ ਦਾ ਨਾਮ ਅਮਾਨਤ ਖਾਂ ਦੇ ਨਾਮ 'ਤੇ ਰੱਖਿਆ ਗਿਆ, ਜੋ ਕਿ ਤਾਜ ਮਹਿਲ ਦੇ ਪ੍ਰਸਿੱਧ ਸੁਲੇਖਕ ਸਨ। ਇਸ ਸਰਾਂ ਵਿੱਚ ਚਮਕਦਾਰ ਟਾਈਲਾਂ ਨਾਲ ਬਹੁਤ ਹੀ ਸੁੰਦਰ ਸਜਾਵਟ ਕੀਤੀ ਗਈ ਹੈ। ਸਰਾਂ ਦੀ ਚਾਰ ਦੀਵਾਰੀ 65 ਮੀਟਰ ਗੁਣਾ 168 ਮੀਟਰ ਦੀ ਹੈ ਅਤੇ ਇਸ ਦੇ ਹਰੇਕ ਕੋਨੇ 'ਤੇ ਅੱਠ ਭੁਜੇ ਬੁਰਜ ਹਨ। ਸਰਾਂ ਦੇ ਪੂਰਬੀ ਅਤੇ ਪੱਛਮੀ ਭਾਗ ਵਿੱਚ ਦੋ ਮੰਜ਼ਲਾਂ ਮਹਿਰਾਬਦਾਰ ਦਾ ਪ੍ਰਵੇਸ਼ ਦੁਆਰ ਹਨ, ਜਿਨ੍ਹਾਂ ਉੱਪਰ ਲਾਈਨਾਂ ਵਿੱਚ ਅਭਿਲੇਖ ਅੰਕਿਤ ਹਨ, ਜਿਨ੍ਹਾਂ ਦਾ ਨਮੂਨਾ ਖੁਦ ਅਮਾਨਤ ਖਾਂ ਦੁਆਰਾ ਤਿਆਰ ਕੀਤਾ ਗਿਆ ਸੀ। ਇਹਨਾਂ ਵਿੱਚ ਚਮਕਦਾਰ ਟਾਈਲਾਂ ਦਾ ਪ੍ਰਯੋਗ ਕੀਤਾ ਗਿਆ ਸੀ। ਇਸ ਸਰਾਂ ਤੋਂ ਦੱਖਣ ਦਿਸ਼ਾ ਵਿੱਚ, ਪੱਛਮੀ ਦਿਸ਼ਾ ਵਿੱਚ 195 ਮੀਟਰ ਦੀ ਦੂਰੀ 'ਤੇ ਇੱਕ ਪੌੜੀ ਨੁਮਾ ਬਾਉਲੀ ਦੇ ਅਵਸ਼ੇਸ਼ ਮਿਲੇ ਹਨ। ਇਹਨਾਂ ਪੌੜੀਆਂ ਦੇ ਅੰਤਮ ਸਿਰੇ 'ਤੇ ਇੱਕ ਗੋਲ ਖੂਹ ਹੈ। ਇਹ ਬਾਉਲੀ ਵੀ ਸਰਾਂ ਦਾ ਹਿੱਸਾ ਰਹੀ ਹੋਵੇਗੀ। ਅਮਾਨਤ ਖਾਂ ਦਾ ਮ੍ਰਿਤਕ ਸਰੀਰ ਸਰਾਂ ਦੇ ਬਾਹਰ ਪੂਰਬੀ ਭਾਗ ਵਿੱਚ ਇੱਕ ਮਕਬਰੇ ਵਿੱਚ ਦਫਨ ਹੈ, ਜਿਸ ਦਾ ਨਿਰਮਾਣ ਉਹਨਾਂ ਦੇ ਆਪਣੇ ਜੀਵਨ ਕਾਲ ਦੌਰਾਨ ਖੁਦ ਹੀ ਕਰਵਾਇਆ ਸੀ। ਇਸ ਦੇ ਇਤਿਹਾਸਕ ਮਹੱਤਵ ਨੂੰ ਦੇਖਦੇ ਹੋਏ ਅਧਿਸੂਚਨਾ ਸੰਖਿਆ 19571 ਮਿਤੀ 25/6/1928 ਦੁਆਰਾ ਇਸ ਨੂੰ ਰਾਸ਼ਟਰੀ ਮਹੱਤਵ ਦੀ ਯਾਦਗਾਰ ਘੋਸ਼ਿਤ ਕੀਤਾ ਗਿਆ ਵਾ ਜੀ। ਇੱਦਾਂ ਦਾ ਵੇਖੋ, ਇਹ ਕੀ ਆ? ਮਤਲਬ ਵੀ ਇਹ ਵੀ ਕੋਈ ਨਾ ਕੋਈ ਸਿੰਬਲ ਹੈ ਜਾਂ ਇੱਥੋਂ ਕੋਈ ਸਿੱਲ ਲੱਗੀ ਸੀ, ਹੋ ਸਕਦਾ ਕੋਈ ਸਿੱਲ ਪੁੱਟੀ ਗਈ ਹੋਵੇ, ਹੋ ਸਕਦਾ। ਬਹੁਤ ਸੋਹਣਾ ਵਾ ਜੀ ਇਹ ਸਮਾਰਕ ਪ੍ਰਾਚੀਨ। ਇਹ ਵੀ ਉਹ ਐਕਟ 1958 ਦੇ ਅਧੀਨ ਕੌਮੀ ਮਹੱਤਵ ਵਾਲਾ ਘੋਸ਼ਿਤ ਕੀਤਾ ਗਿਆ ਹੈ। ਜੇ ਕੋਈ ਵਿਅਕਤੀ ਇਹਨੂੰ ਨੁਕਸਾਨ ਪਹੁੰਚਾਉਂਦਾ ਤਾਂ ਉਹ 'ਤੇ ਕਾਰਵਾਈ ਹੋਊਗੀ ਜੀ। ਇੱਥੇ ਲਿਖੀ ਆ, ਬਹੁਤ ਸੁੰਦਰ ਆ। ਆਜੋ।
ਬਾਈਕ ਲੈ ਆਈਏ।
ਹੈਂ? ਨਹੀਂ, ਨਹੀਂ, ਗਾਂਹ ਵੀ ਜਾਂਦੇ ਆ, ਇਹਨੂੰ ਪਹਿਲਾਂ ਵੇਖ ਲਈਏ।
ਲੱਕੜ ਦੇ ਬਾਲੇ ਪਏ ਆ।
ਇਹਨੂੰ ਵੇਖ ਲਈਏ, ਫਿਰ ਗਾਂਹ ਵੀ ਜਾਂਦੇ ਆ। ਆਹ ਜਿੱਦਾਂ ਜੇਲ੍ਹਾਂ ਹੁੰਦੀਆਂ, ਜੇਲ੍ਹਾਂ ਹੁੰਦੀਆਂ ਵਾ। ਆ ਵੇਖੋ ਸਹੀ, ਗਾਂਹ ਤੇ ਆਓ। ਆਹ ਜੇਲ੍ਹਾਂ ਉਦਾਂ ਦਾ ਵਾ। ਮਤਲਬ ਵੀ ਸਾਰਾ ਪਿੰਡ ਹੀ ਮੈਨੂੰ ਅਮਾਨਤ ਸਰਾਏ ਖਾਨ, Sarai Amanat khan। ਵੇਖੋ ਕਿੱਡਾ ਸੋਹਣਾ ਵਾ ਜੀ। ਆ ਵਿੱਚ ਘਰ ਵੀ ਆ ਗਏ ਆ, ਘਰ ਵੀ ਵਿੱਚ ਆ ਗਿਆ। ਅੱਗੇ ਵੀ ਇੱਕ ਗੇਟ ਆ, ਉੱਥੇ ਆਪਾਂ ਮੋਟਰਸਾਈਕਲ ਲੈ ਕੇ ਜਾਂਦੇ ਆ। ਇੱਧਰੋਂ ਬਹੁਤ ਹਿੱਸਾ ਟੁੱਟ ਵੀ ਚੁੱਕਾ ਵਾ, ਇੱਥੇ ਘਰ ਬਣ ਗਏ ਆ, ਮਤਲਬ ਕਬਜ਼ੇ ਹੋ ਗਏ, ਮੈਂ ਇਹ ਕਹੂੰਗਾ ਜਾਂ ਪੰਜਾਬੀ ਵਿੱਚ ਹੌਲੀ ਕਹਿਣਾ ਪੈਂਦਾ ਵਾ। ਇੱਧਰ ਵੇਖੋ, ਇੱਧਰ ਵੀ ਬਰੀਕ ਇੱਟ ਆ, ਆ ਬਰੀਕ ਇੱਟ ਨੂੰ ਕਲੀ ਕਰ ਲਈ ਗਈ ਆ, ਇੱਥੇ ਰਿਹਾਇਸ਼ ਹੋ ਗਈ ਆ। ਤੇ ਅੰਦਰ ਹੁੰਦਾ ਐਂਟਰੀ ਸੱਜੇ ਹੱਥ ਜਦੋਂ ਆਪਾਂ ਆਉਂਦੇ ਆ ਨਾ, ਇੱਦਾਂ ਦਾ ਐਂਟਰੀ ਹੋ ਜਾਂਦੀ ਹੈ ਜੀ। ਕੰਧਾਂ ਵੇਖੋ ਤੁਸੀਂ, ਸਾਈਜ਼ ਵੇਖੋ ਕੰਧਾਂ ਦਾ। ਮਾਸੀ, ਤਹਿਖਾਨੇ ਬਣੇ ਆ।
ਤਹਿਖਾਨੇ।
ਆਹ ਕੀ ਆ?
ਤਹਿਖਾਨਾ।
ਹੌਲੀ ਹੌਲੀ ਜਾਂਦੇ ਮੈਂ। ਵੇਖੋ ਜੀ, ਇਹ ਕੀ ਕੀ ਜੁਗਾੜ ਬਣਾਏ ਸੀ, ਹੈਂ? ਵੇਖ ਕੇ ਹੈਰਾਨੀ ਹੁੰਦੀ ਆ। ਅੰਦਰ ਹਨੇਰਨੀ ਜਿਹੀ ਹੁੰਦੀ ਆ, ਕਿਉਂਕਿ ਉਹ ਸਾਹ ਘੱਟ ਨਿਕਲਦਾ। ਬਹੁਤ ਹਿੱਸਾ ਟੁੱਟ ਚੁੱਕਿਆ, ਪਰ ਜਿੰਨਾ ਹੈਗਾ ਬੜਾ ਵਧੀਆ ਹੈਗਾ। ਇੱਕ ਉਹ ਗੁਰਜੀ ਦਾ ਪੁੱਛਣਾ ਵੀ ਗੁਰਜੀ ਦਾ ਕੀ ਹਿਸਾਬ ਕਿਤਾਬ ਆ। ਆਹ ਬੋਰੀਆਂ ਸੱਪ ਸੁੱਟਦੀ ਆ, ਵੇਖ ਲਈਏ।
ਭੂੰਡੀਆਂ।
ਮੇਰੇ ਹੱਥ ਤੇ ਵੱਜੀ ਭੁੰਡੀ, ਪਰ ਲੜੀ ਨਹੀਂ ਆ। ਅੱਛਾ, ਆਹ ਤੇ ਪੂਰਾ ਮਹਿਲ ਬਣਿਆ। ਬਹੁਤ ਸਾਰਾ ਏਰੀਆ, ਬਹੁਤ ਵੱਡਾ ਏਰੀਆ ਵਾ। ਆਹ ਵੇਖੋ, ਇੱਧਰੋਂ ਵਿਖਾ ਲਓ, ਕਿੰਨਾ ਢਹਿ ਢੇਰੀ ਹੋ ਚੁੱਕਿਆ ਵਾ, ਕਿੰਨਾ ਇਲਾਕਾ। ਆਜੋ, ਬਹੁਤਾ ਗਾਂਹ ਨਾ ਹੀ ਹੋਵੋ। ਆ ਤੇਰਾ ਮੈਨੂੰ ਕਮਜ਼ੋਰ ਜਾਪਦਾ। ਕਾਫੀ ਏਰੀਆ ਢਹਿ ਢੇਰੀ ਹੋ ਚੁੱਕਿਆ, ਪਰ ਬਹੁਤ ਸਾਰਾ ਏਰੀਆ ਹੈਗਾ ਵੀ ਆ। ਸਾਡੇ ਅਮਲੀ ਵੀਰ ਇੱਥੇ ਆਉਂਦੇ ਆ ਨਾ, ਹਨਾ?
ਰਾਹ ਕਿੱਡਾ ਸੋਹਣਾ ਵਾ। ਤੂੰ ਚੱਲ ਜਾ ਭਰਾ, ਤੈਨੂੰ ਨਹੀਂ ਕਿਹਾ ਸੋਹਣਾ। ਉਹ ਆ ਗਿਆ, ਭੂਰ ਆ ਗਿਆ ਵਾ। ਆਹ ਕਿੱਡਾ ਸੋਹਣਾ ਬਣਿਆ ਵਾ।
ਭੁੰਡੀਆਂ ਹੀ ਆ।
ਪਰ ਤਮੂਰੀਆਂ ਬਣੀਆਂ ਵਾ। ਚੰਗੀ ਗੱਲ ਤੇ ਹੋਈ ਵੀ ਨਿਕਲਦੀ ਉਸ ਸੁਭਾਅ। ਇਹ ਆ ਵੀ ਬਹੁਤ ਸੋਹਣਾ ਵਾ। ਆਹ ਜੇਲ੍ਹਾਂ ਲੱਗਦੀਆਂ ਜਿੱਦਾਂ ਜੇਲ੍ਹਾਂ ਹੁੰਦੀਆਂ ਵਾ, ਹੈਨਾ, ਐਂਟਰੀ ਦੇ ਵਾਸਤੇ। ਉੱਧਰ ਵੀ ਇਦਾਂ ਹੀ ਆ। ਫਿਰ ਪੌੜੀਆਂ ਦੀ ਮੀਨਾਕਾਰੀ ਵੇਖੋ ਤੁਸੀਂ, ਜਿਹਨੂੰ ਅਸੀਂ ਕਹਿੰਦੇ ਪਛੜੇ ਪਛੜੇ ਸਮਾਂ ਸੀ, ਹਨਾ? ਆਹ ਪਛੜੇ ਪਛੜੇ ਸਮੇਂ ਦੇ ਪੌੜੀਆਂ ਜੇ।
ਬਿਲਕੁਲ ਬਿਲਕੁਲ।
ਅੱਜ ਕੱਲ੍ਹ ਦੇ ਕਾਰੀਗਰ ਨਹੀਂ ਬਣਾ ਸਕਦੇ।
ਨਾ।
ਕੰਪਿਊਟਰ ਤੇ ਬੰਦਾ ਬਹਿ ਕੇ ਸੌਫਟਵੇਅਰ ਦੀ ਮਦਦ ਲੈ ਕੇ ਫਿਰ ਜਾ ਕੇ ਇਹਦਾ ਕਰਦਾ ਵਾ ਡਿਜ਼ਾਈਨਿੰਗ।
ਤੇ ਪਹਿਲਾਂ ਸਾਰੇ ਦਿਮਾਗੀ ਕੰਪਿਊਟਰ ਸੀ।
ਹਾਂ, ਕੋਈ ਕੰਪਿਊਟਰ ਨਹੀਂ, ਉਹ ਆਪ ਬਹਿ ਕੇ ਦਿਮਾਗ ਲਾਉਂਦੇ ਸੀ ਤੇ ਨਕਸ਼ੇ ਤਿਆਰ ਕਰਦੇ ਸੀ। ਤੇ ਅੱਜ ਕੱਲ੍ਹ ਸੌਫਟਵੇਅਰ ਲੈ ਕੇ ਫੰਡਾਮੈਂਟਲ ਸਾਰੇ ਤਿਆਰ ਆ। ਹੁਣ ਇਹ ਸਕੂਟਰ ਲੈ ਕੇ ਅੱਗੇ ਚੱਲੀਏ।
ਪਾਣੀ ਵੇਖੋ, ਨਾਲੀ ਵੇਖੋ, ਬਿਲਕੁਲ ਸਾਫ਼।
ਉਹ ਮੁੰਡੇ ਨੂੰ ਪੁੱਛੀਏ, ਮੁੰਡਾ ਕਿ ਕੁੜੀ ਆ, ਉਹਨੂੰ ਪੁੱਛੀਏ ਬੁਰਜੀ ਵੱਲੋਂ ਜਾਂ ਕੋਈ ਮਾੜਾ ਮੋਟਾ ਤੇ ਦੱਸਦੀ ਸਾਨੂੰ ਉਹ ਬੁਰਜੀ ਕੀ ਆ। ਰਾਹ 'ਚ ਇੱਕ ਬੁਰਜੀ ਆ, ਉੱਥੇ ਵੀਡੀਓ ਖਤਮ ਕਰਨੀ ਆ ਆਪਾਂ।
ਇੱਧਰ ਉਹ ਬਾਲੇ ਦੀ ਸ਼ਤੀਰ, ਉਹ ਪਾਲੀਆਂ ਸ਼ਤੀਰੀਆਂ, ਉਹ ਵੇਖੋ।
ਹਾਂ, ਨੁੱਕਰਾਂ ਤੇ।
ਨੁੱਕਰਾਂ ਵਾਸਤੇ, ਉਹ ਵੇਖੋ। ਕਿਉਂ ਭਲਾ?
ਲੱਕੜ ਉਦੋਂ ਹਾਂ।
ਭੁਰੇ ਨਾ। ਨੁੱਕਰ ਨਾ ਭੁਰੇ।
ਲੱਕੜ ਉਦੋਂ ਉਦਾਂ ਹੀ ਆ। ਇਹ ਅਸਲ 'ਚ ਕਬਜ਼ੇ ਹੋ ਗਏ ਆ ਜੀ, ਨਜਾਇਜ਼ ਕਬਜ਼ੇ ਹੋ ਗਏ ਆ ਬਹੁਤ ਜ਼ਿਆਦਾ। ਥਾਂ ਤੇ ਬੜੀ ਵੱਡੀ ਸੀ। ਇੱਥੇ ਆਪਾਂ ਖਲੋ ਕੇ ਆਏ ਹਾਂ ਨਾ, ਇੱਥੇ ਖਲੋ ਕੇ ਆਏ ਆਪਾਂ। ਚਲੋ ਅੱਗੇ ਵੇਖਣ ਕੀ ਜਾਣਕਾਰੀ। ਇਹ ਅਗਲੇ ਗੇਟ 'ਚ ਆਪਾਂ ਹੁਣ ਜਾਣ ਲੱਗੇ ਆ ਇੱਥੋਂ ਵਿੱਚੋਂ ਲੰਘ ਕੇ, ਤੇ ਆਂਦਾ ਉੱਥੇ ਜ਼ਿਆਦਾ ਵਾ। ਇੱਕ ਤੁਹਾਨੂੰ ਰਾਹ 'ਚ ਬੁਰਜੀ ਵਿਖਾਉਣੀ ਆ, ਮੇਰੇ ਖਿਆਲ ਲਾਹੌਰ ਨੂੰ ਜਾਂਦਿਆਂ ਸਮਿਆਂ ਦਾ ਰਸਤੇ ਦਾ ਮਾਰਗ ਹੁੰਦਾ ਸੀ ਚਿੰਨ੍ਹ। ਚਲੋ ਹੁਣ ਅੱਗੇ ਚੱਲੀਏ। ਮੈਂ ਚਲੋ। ਦੇਖੋ ਸਾਰਾ ਇਲਾਕਾ ਜਿਹੜਾ ਨਾ, ਆਹ ਵੇਖੋ ਇੱਧਰ ਵੀ, ਇਹ ਪੂਰਾ ਪਿੰਡ ਹੀ, ਤਾਂ ਹੀ ਪਿੰਡ ਦਾ ਨਾਂ Sarai Amanat khan ਵਾ, ਕਿਉਂਕਿ ਘਰ ਘੁਰ ਵੇਖੋ ਸਾਰਿਆਂ ਦੇ ਵਿੱਚ ਨਿੱਕੀਆਂ ਇੱਟਾਂ ਵਾ। ਆਹ ਸ਼ੇਰ ਬੱਝਾ ਵਾ। ਇਹ ਆ ਗਿਆ ਉਹ ਅੱਗੇ ਗੇਟ ਆ, ਗੇਟ ਬੰਦ ਆ। ਖੂਹ ਵੀ ਹੈਗਾ, ਪੁਰਾਤਨ ਖੂਹ ਵੀ ਹੈਗਾ।
ਇੱਥੋਂ ਅਸੀਂ ਕੱਟ ਰਹੇ ਨੇ ਮੋਰ। ਇੱਥੇ ਵੀ ਉਹ ਬੋਰਡ ਲੱਗਾ ਵਾ। ਬਹੁਤ ਵੱਡਾ ਏਰੀਆ, ਬਹੁਤ ਵੱਡਾ। ਮੈਨੂੰ ਬਾਰ-ਬਾਰ ਕਹਿਣਾ ਪੈਂਦਾ ਵਾ ਵੀ ਜਿੰਨਾ ਕੁ ਚਲੋ ਸਾਂਭ ਲਿਆ, ਇਹ ਵੀ ਵੱਡੀ ਗੱਲ ਆ ਵੀ ਸਾਂਭਿਆ ਗਿਆ ਵਾ, ਨਹੀਂ ਤਾਂ ਸਾਂਭਿਆ ਨਹੀਂ ਜਾਣਾ। ਹਾਂ, ਖੂਹ, ਪੁਰਾਤਨ ਖੂਹ। ਤੇ ਇੱਥੇ ਹੁਣ ਮਾਸਟਰ ਜੀ ਆ ਗਏ। ਦੱਸੋ, ਆਪਣੇ ਵਿਚਾਰ ਪੇਸ਼ ਕਰੋ, ਕੀ ਮਹਿਸੂਸ ਹੋਣ ਡਿਆ ਵੇਖ ਕੇ?
ਮਤਲਬ ਮਹਿਸੂਸ ਇਹ ਹੋ ਰਿਹਾ ਕਿ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਪੁਰਾਤਨ ਜਿਹੜੀਆਂ ਜਗ੍ਹਾ ਵਾ, ਜਿਹੜੀਆਂ ਅਸੀਂ ਸਾਡੇ ਮਤਲਬ ਅੱਖੋਂ ਓਹਲੇ ਆ, ਜਿਹੜੀ ਅਸੀਂ ਨਹੀਂ ਵੇਖ ਸਕੇ, ਤੇ ਭਾਰਤ ਦੇ ਵਿੱਚ ਤੇ ਬਹੁਤ ਬਹੁਤ ਕੁਛ ਹੈਗਾ ਵਾ।
ਵੀ 40 ਸਾਲ ਤੇ ਅਸੀਂ ਟੱਪ ਗਏ ਆਂ।
ਟੱਪ ਗਏ।
ਤੇ ਅਸੀਂ ਪਹਿਲੀ ਵਾਰੀ ਇੱਥੇ ਆਏ ਆਂ।
ਪਹਿਲੀ ਵਾਰੀ ਆਏ।
ਇਹ ਹੈਰਾਨੀ ਵਾਲਾ ਮੁੱਦਾ ਵਾ, ਸਾਨੂੰ ਨਹੀਂ ਪਤਾ।
ਕਿ ਪੰਜਾਬ ਦੇ ਵਿੱਚ ਵੀ ਬਹੁਤ ਕੁਛ ਵੇਖਣ ਨੂੰ ਹੈਗਾ।
ਹਾਲਾਂਕਿ ਮੇਰੇ ਹਿਸਾਬ ਨਾਲ ਰਾਜਸਥਾਨ ਗਏ ਆਂ ਤੇ ਉਹਨਾਂ ਨੇ ਬਹੁਤ ਕੁਛ ਸਾਂਭ ਲਿਆ।
ਸਾਂਭ ਲਿਆ।
ਉਹਨਾਂ ਸਾਂਭ ਲਿਆ।
ਸਾਂਭ ਲਿਆ।
ਅਸੀਂ ਡੋਬ ਲਿਆ। ਅਸੀਂ ਨਵੀਆਂ ਉਸਾਰੀਆਂ ਨੂੰ ਅਹਿਮੀਅਤ ਦੇ ਕੇ ਤੇ ਪੁਰਾਣੀਆਂ ਉਸਾਰੀਆਂ ਸਾਰੀਆਂ ਗਾਇਬ ਕਰਤੀਆਂ। ਇਹ ਬਿਲਡਿੰਗਾਂ ਵਿੱਚ ਸਕੂਲ ਕਾਲਜ ਕਿਉਂ ਨਹੀਂ ਬਣਾਏ ਜਾ ਸਕਦੇ, ਦੱਸੋ ਮੈਨੂੰ?
ਬਣਾਏ ਜਾ ਸਕਦੇ।
ਹੈਂ?
ਖਾਲਸਾ ਕਾਲਜ ਬਣਿਆ ਨਾ।
ਖਾਲਸਾ ਕਾਲਜ ਬਣਿਆ, ਉਹ ਸਾਂਭ ਲਿਆ, ਬਚ ਗਿਆ। ਇਹ ਨਹੀਂ ਸਾਂਭੇ, ਇਹ ਸਾਂਭ ਸਕਦੇ ਸੀ। ਇੱਥੇ ਵੱਡੇ ਵੱਡੇ ਕਾਲਜ ਸਾਡੇ ਬਣ ਸਕਦੇ ਸੀ। ਆਹ ਵੇਖੋ ਖੂਹ ਪੁਰਾਣਾ, ਜਿਹੜਾ ਕਿ ਕਦੀ ਹੱਬ ਹੁੰਦਾ ਸੀ, ਹੱਬ। ਪਾਣੀ ਹੁੰਦਾ ਸੀ ਖੂਹਾਂ 'ਚ, ਪਾਣੀ ਹੁੰਦਾ ਹੀ ਨਹੀਂ ਕਿਤੇ ਵੀ। ਤੇ ਕੋਈ ਆਂਹਦੇ ਹੁੰਦੇ ਸੀ ਵੀ ਜਿਹੜਾ ਪਿੰਡ 'ਚ ਜਦੋਂ ਗੁਰੂ ਸਾਹਿਬ ਕਿਸੇ ਪਿੰਡ ਸਟੇਅ ਕਰਦੇ ਸੀ, ਖੂਹ ਲਾਉਂਦੇ ਹੁੰਦੇ ਸੀ। ਪਹਿਲਾ ਕੰਮ ਇਹ ਹੁੰਦਾ ਸੀ। ਪਿੰਡ ਵਾਲੇ ਫਿਰ ਕਹਿੰਦੇ ਹੁੰਦੇ ਸੀ, "ਵਾਹ, ਨਜ਼ਾਰੇ ਬੱਝ ਗਏ," ਕਿਉਂਕਿ ਸੋਰਸ ਪਾਣੀ ਦਾ ਹੁੰਦਾ ਹੀ ਨਹੀਂ ਸੀ। ਹੁਣ ਤੇ ਅੱਜ ਕੱਲ੍ਹ ਘਰਾਂ 'ਚ ਟੂਟੀਆਂ, ਮੋਟਰਾਂ ਹਨ, ਉਹਦੀ ਅਹਿਮੀਅਤ ਖਤਮ ਹੋ ਗਈ। ਨਹੀਂ ਤੇ ਸਾਰਾ ਪਿੰਡ ਇੱਥੇ ਲਾਈਨ ਲੱਗੀ ਹੁੰਦੀ ਸੀ ਖੂਹਾਂ 'ਚ ਪਾਣੀ ਭਰਨ ਦੀ।
ਉਹ ਸਮਾਂ ਖੂਹਾਂ ਵਾਲਾ ਆ ਜਾਣਾ।
ਹਾਂ, ਤੇ ਆਹ ਜਿਹੜੀਆਂ ਚੀਜ਼ਾਂ ਵਾ, ਇਹ ਵੇਖ ਕੇ ਤੇ ਮਨ ਜਿਹੜਾ ਵਾ ਖੁਸ਼ ਤੇ ਹੁੰਦਾ ਵਾ, ਦੁਖੀ ਵੱਧ ਹੁੰਦਾ ਜੀ, ਕਿਉਂਕਿ ਮੇਰੇ ਹਿਸਾਬ ਨਾਲ ਸਾਰਾ ਵੇਖੋ ਤੁਸੀਂ, ਆਹ ਵਿੱਚ ਕਬਜ਼ੇ, ਇੱਧਰ ਫੇਰ ਬਿਲਡਿੰਗ ਜਿਹੜੀ ਆ ਉਹੀ ਆ, ਬਰੀਕ ਇੱਟਾਂ ਹੀ ਆ। ਆਹ ਵੇਖੋ, ਤੇ ਵਿੱਚ ਵਿੱਚ ਦੂਜੀਆਂ ਲਾ ਕੇ ਇੱਟਾਂ ਦੇ ਸਾਰੇ ਏਰੀਏ ਮੱਲੇ ਜਾਂਦੇ ਆ।
ਉਹ ਪਹਿਰੇਦਾਰ, ਦੇ ਮੁੱਗ ਬਣਾਏ ਆ।
ਆਹ ਵੇਖੋ। ਹੈਂ?
ਪਹਿਰੇਦਾਰਾਂ ਦੇ।
ਕਿੱਥੇ ਆ?
ਉਹ ਪਹਿਰੇਦਾਰਾਂ ਦੇ ਮੁੱਗ ਵਾ ਕੇ।
ਅੱਛਾ, ਹਾਂ ਜਿਹੜੇ, ਆਹੋ ਨਿੱਕੇ ਨਿੱਕੇ, ਹਾਂ। ਇੱਥੇ ਬੰਦੂਕਾਂ ਲਾਉਂਦੇ ਹੋਣੇ ਨਾ। ਹਾਂ, ਇੱਥੇ ਬੰਦੂਕਾਂ ਲਾਉਂਦੇ ਹੋਣੇ ਆ 100%। ਇੱਕ, ਦੋ, ਤਿੰਨ। ਇੱਧਰ ਵੱਡਾ ਵੀ ਲਾਉਂਦੇ ਹੋਣੇ ਆ, ਜੁਗਾੜ ਸਿਸਟਮ ਫਿੱਟ ਹੁੰਦੇ ਹੋਣੇ ਆ।
ਇੱਕ ਹੋਰ ਰਸਤੇ 'ਚ ਇੱਕ ਹੋਰ ਚੀਜ਼ ਹੈਗੀ ਆ, ਪਾਰਕ ਜਿਹੀ, ਜਿੱਥੇ ਬਹਿ ਕੇ ਉਹ ਕਰਦੇ ਹੋਣਗੇ, ਪਾਰਕ ਇੱਕ ਹੈਗੀ ਆ।
ਚਲੋ, ਚਲੋ, ਚਲੋ। ਰਾਹ 'ਚ ਇੱਕ ਕਹਿੰਦੇ ਪਾਰਕ ਵੀ ਵੇਖੀ ਇਹਨਾਂ ਨੇ, ਨਿਗਾਹ ਮਾਰੀ ਆ। ਆਹ ਸਾਰੇ ਬਰੀਕ ਇੱਟਾਂ, ਇੱਥੇ ਮੋਟੀਆਂ ਇੱਟਾਂ ਲੱਗ ਗਈਆਂ। ਇੱਧਰ ਵੇਖੋ ਪਾਰਕ, ਤੇ ਪਾਰਕ ਦੇ ਲਾਗੇ ਵੀ ਜੁਗਾੜ ਹੈਗਾ। ਘਰ, ਇੱਕ ਘਰ ਜਿਹਾ ਬਣਿਆ ਵਾ ਪੁਰਾਣਾ ਹੀ। ਇਹ ਸਾਰਾ ਪਿੰਡ ਹੀ Sarai ਸੀ, ਹੈ ਨਾ?
Sarai, Sarai.
ਚਲੋ ਹੁਣ ਅੱਗੇ ਉਹ ਬੁਰਜੀ ਲਾਗੇ ਜਾ ਕੇ ਵੀਡੀਓ ਖਤਮ ਕਰਨੇ ਆ ਤੇ ਇੱਥੋਂ ਫਿਰ ਨਿਕਲੀਏ ਝਬਾਲ ਨੂੰ।
ਓਕੇ ਬਾਏ, ਟਾਟਾ ਜੀ। ਅਮਾਨਤ ਖਾਂ, Sarai Amanat khan। ਮੈਂ ਵੀ ਸਾਨੂੰ ਕਿਤੋਂ ਜਾਣਕਾਰੀ ਨਹੀਂ ਮਿਲੀ, ਪਰ ਮੈਨੂੰ ਲੱਗਦਾ ਵੀ ਉਹ ਜਦੋਂ ਲਾਹੌਰ ਦਾ ਏਰੀਆ ਹੁੰਦਾ ਸੀ ਨਾ, ਜ਼ਿਆਦਾ ਬਾਦਸ਼ਾਹ ਉੱਧਰ ਨੂੰ ਦੁੰਬਾਂ ਚੁੱਕੀਆਂ ਹੁੰਦੀਆਂ ਸਾਰਿਆਂ ਨੇ, ਜਿਹੜੇ ਮੁਗਲ ਹੁੰਦੇ ਸੀ, ਤੇ ਉਹਨਾਂ ਨੇ ਨਿਸ਼ਾਨਦੇਹੀਆਂ ਕੀਤੀਆਂ ਹੁੰਦੀਆਂ ਸੀ ਰੋਡ ਦੀਆਂ, ਜਿਹੜੀਆਂ ਕਿ ਕਪੂਰਥਲੇ ਤੋਂ ਵੀ ਸਟਾਰਟ ਹੋ ਜਾਂਦੀਆਂ ਸੀ, ਉੱਥੇ ਵੀ ਹੈਗੀਆਂ ਕੁਝ। ਹੁਣ ਆਪਾਂ ਝਬਾਲ ਨੂੰ ਜਾ ਰਹੇ ਹਾਂ ਤੇ ਉੱਥੇ ਤੁਹਾਨੂੰ ਵਿਖਾਉਂਦੇ ਰਾਹ 'ਚ। ਆਹ ਵੇਖੋ, ਇਹਦੀ ਮੈਂ ਗੱਲ ਕਰਨ ਡਿਆ ਹਾਂ। ਇਹ ਮੇਰੇ ਹਿਸਾਬ ਨਾਲ ਨਿਸ਼ਾਨਦੇਹੀਆਂ ਸੀ, ਨਿਸ਼ਾਨਦੇਹੀਆਂ। ਉਦੋਂ ਪੈਲੀਆਂ ਨਹੀਂ ਹੁੰਦੀਆਂ, ਉਦੋਂ ਹੁੰਦੇ ਸੀ ਜੰਗਲ। ਕਿਉਂ ਮਾਸਟਰ ਜੀ? ਉਦੋਂ ਹੁੰਦੇ ਸੀ ਜੰਗਲ। ਤੇ ਆਹ ਜਿਹੜੀ ਸੜਕ ਬਣੀ ਆ, ਹੋ ਸਕਦਾ ਇੱਥੇ ਟਾਂਡਾ ਮਿੰਡਾ ਰਸਤਾ ਹੋਵੇ। ਇਹ ਟਾਂਡਾ ਮਿੰਡਾ ਹੀ ਹੋਊਗਾ। ਤੇ ਆਹ ਇਦਾਂ ਦੀਆਂ ਬੁਰਜੀਆਂ ਲੱਗੀਆਂ ਹੁੰਦੀਆਂ ਸੀ।
ਇਹ ਨਿਸ਼ਾਨੀ, ਨਿਸ਼ਾਨੀ।
ਨਿਸ਼ਾਨੀਆਂ ਵੀ ਕਿੱਧਰੋਂ ਕਿੱਧਰ ਜਾਣਾ ਵਾ। ਇਹ ਮੇਰੇ ਹਿਸਾਬ ਨਾਲ ਲਾਹੌਰ ਵੱਲ ਨੂੰ ਜਾਂਦਿਆਂ ਇਹ ਨਿਸ਼ਾਨੀਆਂ ਹੁੰਦੀਆਂ ਸੀ ਆਮ ਤੌਰ ਤੇ, ਇਦਾਂ ਦਾ ਸਿਸਟਮ ਹੁੰਦਾ ਸੀ। ਸਾਨੂੰ ਵੈਸੇ ਕਿਤੋਂ ਪਤਾ ਨਹੀਂ ਲੱਗਾ, ਜੇ ਕਿਸੇ ਨੂੰ ਪਤਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕੋਈ ਝਬਾਲ ਖੇਤਰ ਦਾ ਕੋਈ ਸਾਡਾ ਵਿਦਵਾਨ ਸੂਝਵਾਨ ਕੋਈ ਵੇਖੇ ਵੀਡੀਓ। ਤੇ ਸਾਡੀ ਵੀਡੀਓ ਇੱਥੇ ਹੀ ਸਮਾਪਤੀ ਹੈ ਜੀ। ਆਹ ਉਦੋਂ ਕੁਝ ਨਹੀਂ ਹੋਣਾ। ਆਹ ਚਲੋ ਬਾਬਿਆਂ ਤੇ ਹੁਣ ਆ ਕੇ ਕਬਜ਼ੇ ਕਰ ਲਏ, ਪੈਲੀਆਂ ਨਹੀਂ ਹੋਣੀਆਂ, ਇੱਥੇ ਹੋਣਾ ਜੰਗਲ ਮੰਗਲ, ਇੱਥੇ ਟਾਂਡਾ ਮਿੰਡਾ ਹੋਊਗਾ। ਤੇ ਆਹ ਜਿਹੜਾ ਅਮਾਨਤ ਖਾਂ ਵਾ, Sarai Amanat khan, ਸਾਰਾ ਪਿੰਡ ਹੀ ਇੱਕ ਬਿਲਡਿੰਗ ਸੀ। ਉਹਦੇ ਵਿੱਚ ਲੋਕਾਂ ਨੇ ਲੈ ਲੈ ਕੇ ਜਿਹਨੂੰ ਜੋ ਮੱਲ ਲਿਆ, ਮੱਲ ਲਿਆ, ਤੇ ਬਾਅਦ 'ਚ ਸਰਕਾਰ ਜਦੋਂ ਜਾਗੀ, ਉਦੋਂ ਕਬਜ਼ੇ ਹੋ ਗਏ ਹੋਣੇ ਆ, ਤੇ ਜਿੰਨਾ ਬਚਾ ਲਿਆ ਉਹਨਾਂ ਨੇ ਚਲੋ ਬਚਾ ਲਿਆ ਵਾ। ਤੇ ਬਾਕੀ ਸਾਡੀ ਹੁਣ ਵੀਡੀਓ ਇੱਥੇ ਆ ਬੁਰਜੀ ਲਾਗੇ ਸਮਾਪਤ ਆ। ਆਹ ਬੁਰਜੀ ਬਾਰੇ ਜੇ ਕਿਸੇ ਨੂੰ ਪਤਾ ਹੋਵੇ ਜ਼ਰੂਰ ਦੱਸਿਓ, ਤੇ ਚੈਨਲ ਨਵੇਂ ਜੇ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋ ਵਰਦੇ ਰਹੋ। ਓਕੇ ਬਾਏ ਜੀ।